ਅਸੀਂ ਖਰੜ ਮੋਹਾਲੀ ਏਰੀਆ ਤੋਂ ਜੀ ਲਗਾਤਾਰ ਲਾਈਵ ਤੇ ਗੜੇਮਾਰੀ ਦੇਖੋ ਜੀ, ਪੰਜਾਬ ਖਰੜ ਮੋਹਾਲੀ ਏਰੀਆ ਪਿਛਲੇ 15 ਮਿੰਟ ਤੋਂ ਲਗਾਤਾਰ ਗੜੇਮਾਰੀ ਹੋ ਰਹੀ ਹੈ ਜੀ। ਇਸ ਸਮੇਂ ਦੇਖੋ ਜੀ, ਘਰ ਦਾ ਸਾਹਮਣੇ ਵਾਲਾ ਵਿਹੜਾ ਦੇਖੋ ਜੀ, ਡਿਊਟੀ ਤੇ ਵੀ ਨਹੀਂ ਜਾ ਸਕੇ। ਧਿਆਨ ਨਾਲ ਦੇਖੋ ਜੀ, ਗੜੇ ਹੀ ਗੜੇ ਦੇਖੋ, ਲਗਾਤਾਰ ਚਿੱਟੀ ਚਾਦਰ ਵਿਛਾ ਕੇ ਰੱਖਤੀ। ਨੇੜੇ ਤੇੜੇ ਤੋਂ ਪਤਾ ਲੱਗ ਰਿਹਾ ਜ਼ੀਰਕਪੁਰ, ਮੋਹਾਲੀ, ਖਰੜ, ਚੰਡੀਗੜ੍ਹ, ਪੰਚਕੂਲਾ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਗੜੇਮਾਰੀ ਹੋ ਰਹੀ ਹੈ। ਤਾਂ ਤੁਹਾਨੂੰ ਦਿਖਾਣਾ ਚਾਹੂੰਗੇ, ਦੇਖੋ ਜੀ, ਇਹ ਦੇਖੋ ਜੀ, ਕਿੰਨੇ ਮੋਟੇ ਮੋਟੇ ਗੜੇ ਹੈ ਜੀ ਤੁਹਾਡੇ ਸਾਹਮਣੇ, ਤੇ ਪੂਰੀ ਚਿੱਟੀ ਚਾਦਰ ਵਿਛ ਚੁੱਕੀ ਹੈ ਤੁਹਾਡੇ ਸਾਹਮਣੇ। ਦੇਖੋ, ਮੌਸਮ ਵਿਭਾਗ ਵੱਲੋਂ ਕਿਹਾ ਗਿਆ ਸੀਗਾ ਕਿ ਤਕਰੀਬਨ 30 ਜਨਵਰੀ ਤੋਂ 3 ਫਰਵਰੀ ਤੱਕ ਮੌਸਮ ਵਿਗੜੇਗਾ, ਤੇਜ਼ ਹਵਾਵਾਂ ਚੱਲਣਗੀਆਂ 40-50 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਨਾਲ। ਪਰ ਜਿਸ ਹਿਸਾਬ ਨਾਲ ਅੱਜ ਹਵਾ ਚੱਲੀ ਹੈ, ਉਹ ਤਾਂ 70-80 ਦੀ ਵੀ ਸਪੀਡ ਪਾਰ ਕਰ ਗਈਆਂ। ਤੇ ਮੀਂਹ ਇੰਨਾ ਜ਼ਿਆਦਾ ਪਿਆ ਔਰ ਅੱਜ ਗੜੇਮਾਰੀ ਜੋ ਲਗਾਤਾਰ ਸਵੇਰ ਤੋਂ ਹੀ ਕਈ ਜ਼ਿਲ੍ਹਿਆਂ ਤੋਂ ਰਿਪੋਰਟ ਆ ਰਹੀ ਹੈ ਜੀ। ਸਾਡੇ ਅਲੱਗ-ਅਲੱਗ ਜਿਹੜੇ ਪੱਤਰਕਾਰ ਆਪਣੇ ਵੀਰ ਨੇ, ਉਹਨਾਂ ਨੇ ਵੀ ਦੱਸਿਆ ਕਿ ਟਰਾਈ ਸਿਟੀ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਇਸ ਤੋਂ ਇਲਾਵਾ ਖਰੜ, ਜੀਰਕਪੁਰ ਤੇ ਪੰਜਾਬ ਦੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਗੜੇਮਾਰੀ ਹੋ ਰਹੀ ਹੈ ਜੀ। ਫਸਲਾਂ ਦਾ ਡਾਇਰੈਕਟ ਨੁਕਸਾਨ ਹੋ ਗਿਆ ਜੀ, ਕਣਕ ਨੂੰ ਸਿੱਧੀ ਮਾਰ ਪੈਣੀ ਹੈ। ਸੋ ਸਰਕਾਰ ਨੂੰ ਹੁਣ ਕੋਈ ਉਚਿਤ ਕਦਮ ਚੱਕਣੇ ਪੈਣਗੇ। ਬਹੁਤ ਜ਼ਿਆਦਾ ਭਾਰੀ ਮੀਂਹ, ਗੜੇਮਾਰੀ ਲਗਾਤਾਰ, ਆਹ ਦੇਖੋ ਜੀ, ਲਗਾਤਾਰ ਚਿੱਟੀ ਚਾਦਰ ਵਿਛਾ ਕੇ ਰੱਖਤੀ ਸਾਰੇ ਪਾਸੇ, ਸਾਰੇ ਪਾਸੇ ਇਹੀ ਹਾਲ ਹੈ ਜੀ। ਤੁਹਾਨੂੰ ਅਸੀਂ ਹੋਰ ਦਿਖਾਣਾ ਚਾਹੂੰਗੇ, ਬਣੇ ਰਹੋ। ਤੁਹਾਨੂੰ ਦੇਖੋ ਡਾਇਰੈਕਟ ਫਰਸ਼ ਫਰਸ਼, ਪੌੜੀਆਂ ਦੇਖੋ ਜੀ, ਕਿਆ ਹਾਲ ਹੋ ਚੁੱਕਿਆ ਜੀ। ਹਾਲ ਦੇਖੋ ਜੀ, ਲਗਾਤਾਰ ਗੜੇ ਪੈ ਰਹੇ ਜੀ ਪੰਜਾਬ ਦੇ ਵਿੱਚ। ਹਾਲ ਦੇਖੋ ਜੀ, ਪੂਰਾ ਮੋਹਾਲੀ, ਖਰੜ ਏਰੀਆ, ਚੰਡੀਗੜ੍ਹ ਦੇ ਨੇੜੇ ਤੇੜੇ ਲਗਾਤਾਰ ਲਾਈਵ ਤਸਵੀਰਾਂ, ਮੋਟੇ ਮੋਟੇ ਗੜੇ ਪੈ ਰਹੇ ਜੀ। ਦੇਖੋ ਲਾਈਵ ਤਸਵੀਰਾਂ, ਭਾਰੀ ਗੜੇਮਾਰੀ ਹੋਈ ਹੈ ਜੀ। ਮੌਸਮ ਬਹੁਤ ਖਰਾਬ ਹੋ ਚੁੱਕਿਆ ਹੈ। ਦੇਖੋ ਜੀ, ਪੂਰਾ ਪੂਰਾ ਮੌਸਮ ਘੁਲ ਚੁੱਕਿਆ ਜੀ। ਸੋ ਪੰਜਾਬ ਦੇ ਵਿੱਚ ਫਸਲਾਂ ਦਾ ਬਹੁਤ ਨੁਕਸਾਨ ਹੋ ਗਿਆ, ਸ਼ੀਸ਼ੇ ਭੰਨੇ ਜਾ ਚੁੱਕੇ ਹੈ। ਸਾਡੇ ਨੇੜੇ ਤੇੜੇ ਘਰ ਦੇ ਇਲਾਕੇ 'ਚ ਜਿਹੜੀਆਂ ਕਾਰਾਂ ਖੜੀਆਂ ਨੇ, ਮੋਟਰਸਾਈਕਲ ਖੜੇ ਨੇ, ਉਹਨਾਂ ਦੇ ਸ਼ੀਸ਼ੇ ਭੰਨੇ ਜਾ ਚੁੱਕੇ ਹੈ। ਗੜੇ ਬਹੁਤ ਤੇਜ਼ੀ ਨਾਲ ਪੈ ਰਹੇ ਹੈ ਜੀ। ਗੜੇਮਾਰੀ ਹੋ ਰਹੀ ਹੈ ਪੰਜਾਬ ਖਰੜ ਮੋਹਾਲੀ ਏਰੀਆ ਦੇ ਵਿੱਚ, ਬਹੁਤ ਬੁਰਾ ਹਾਲ ਹੈ ਜੀ। ਮੌਸਮ ਬਹੁਤ ਖਰਾਬ ਹੋ ਚੁੱਕਿਆ ਹੈ। ਸੋ ਸਰਕਾਰ ਨੂੰ ਕੋਈ ਉਚਿਤ ਕਦਮ ਉਠਾਣੇ ਪੈਣੇ ਆ। ਦੇਖੋ ਜੀ, ਤੁਹਾਨੂੰ ਡਾਇਰੈਕਟ ਦਿਖਾਉਂਦੇ ਆ, ਲਗਾਤਾਰ ਗੜੇ ਪੈ ਰਹੇ ਜੀ। ਦੇਖੋ, ਲਗਾਤਾਰ ਚਿੱਟੀ ਚਾਦਰ ਵਿਛ ਚੁੱਕੀ ਹੈ, ਲਗਾਤਾਰ ਗੜੇ ਪੈ ਰਹੇ ਹੈ। ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ ਪੰਜਾਬ ਦੇ ਵਿੱਚ। ਖਰੜ, ਚੰਡੀਗੜ੍ਹ, ਪੰਚਕੂਲਾ ਏਰੀਆ, ਖਰੜ ਮੋਹਾਲੀ ਤੋਂ ਲਾਈਵ ਤਸਵੀਰਾਂ, ਹਰ ਜਗ੍ਹਾ ਗੜੇਮਾਰੀ, ਭਾਰੀ ਗੜੇਮਾਰੀ ਜੀ। ਮੀਂਹ ਬਹੁਤ ਜ਼ਬਰਦਸਤ ਪੈ ਰਿਹਾ ਹੈ, ਬਹੁਤ ਜ਼ਿਆਦਾ ਠੰਡ ਹੋ ਚੁੱਕੀ ਹੈ ਸਵੇਰ ਤੋਂ ਹੀ। ਪਿਛਲੇ 15 ਮਿੰਟ ਤੋਂ ਲਗਾਤਾਰ ਮੋਟੇ ਗੜੇ ਗਿਰ ਰਹੇ ਜੀ। ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਕਾਰਾਂ, ਮੋਟਰਸਾਈਕਲ ਤੇ ਘਰਾਂ ਦੇ ਸ਼ੀਸ਼ਿਆਂ ਦਾ ਵੀ ਨੁਕਸਾਨ ਹੋਇਆ। ਸਰਕਾਰ ਨੂੰ ਆ ਕੇ ਹੁਣ ਕੋਈ ਉਚਿਤ ਫੈਸਲੇ ਲੈਣਾ ਪਊਗਾ, ਪ੍ਰਸ਼ਾਸਨ ਨੂੰ ਦੇਖਣਾ ਪੈਣਾ ਜੀ। ਸੋ ਰੱਬ ਦੇ ਰੰਗਾਂ ਦਾ ਕੁਝ ਨਹੀਂ ਪਤਾ ਹੁੰਦਾ, ਕਦੋਂ ਕੀ ਹੋ ਜਾਵੇ। ਇਹ ਲਾਈਵ ਤਸਵੀਰਾਂ ਜੀ, ਅੱਜ 11 ਵੱਜ ਕੇ 11 ਮਿੰਟ, ਵੀਰਵਾਰ 1 ਫਰਵਰੀ। ਬਹੁਤ ਬੁਰਾ ਹਾਲ ਹੈ ਜੀ।
ਠੰਡ ਵੀ ਬਹੁਤ ਹੋ ਚੁੱਕੀ ਹੈ, ਟੈਂਪਰੇਚਰ ਘੱਟੋ ਘੱਟ 8 ਤੋਂ 10 ਡਿਗਰੀ ਗਿਰ ਚੁੱਕਿਆ ਹੈ ਤੇ ਬਹੁਤ ਮੋਟੇ ਗੜੇ ਗਿਰ ਰਹੇ ਲਗਾਤਾਰ 15 ਮਿੰਟ ਤੋਂ। ਸਵੇਰ ਤੋਂ ਹੀ ਪੰਜਾਬ, ਹਰਿਆਣਾ, ਚੰਡੀਗੜ੍ਹ ਮੌਸਮ ਦਾ ਬਹੁਤ ਬੁਰਾ ਹਾਲ ਸੀ, ਪਰ ਪਿਛਲੇ 15-20 ਮਿੰਟ ਤੋਂ ਲਗਾਤਾਰ ਹੋ ਰਹੀ ਗੜੇਮਾਰੀ ਨੇ ਕਾਫੀ ਨੁਕਸਾਨ ਕਰਤਾ ਜੀ। ਸੋ ਵੀਡੀਓ ਇਹ ਵੱਧ ਤੋਂ ਵੱਧ ਸ਼ੇਅਰ ਕਰੋ, ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਕਮੈਂਟ ਵੀ ਕਰੋ ਤੇ ਵੱਧ ਤੋਂ ਵੱਧ ਆਪਣੇ ਯਾਰ ਦੋਸਤਾਂ, ਰਿਸ਼ਤੇਦਾਰਾਂ ਤੇ ਆਮ ਲੋਕਾਂ ਤੱਕ ਜ਼ਰੂਰ ਸ਼ੇਅਰ ਕਰੋ। ਫੇਸਬੁੱਕ, ਇੰਸਟਾਗ੍ਰਾਮ, ਸਨੈਪਚੈਟ, YouTube, ਹਰ ਜਗ੍ਹਾ ਜੀ ਸੋਸ਼ਲ ਮੀਡੀਆ ਤੇ। ਧੰਨਵਾਦ ਜੀ ਸਾਰਿਆਂ ਦਾ। ਤੁਹਾਨੂੰ ਲਾਈਵ ਰਿਪੋਰਟਿੰਗ ਦਿਖਾਈ ਹੈ। ਸੜਕਾਂ ਦੇ ਉੱਤੇ ਵੀ ਲੋਕਾਂ ਦਾ ਬਹੁਤ ਬੁਰਾ ਹਾਲ ਹੈ। ਲੋਕਾਂ ਦੇ ਉੱਤੇ ਡਾਇਰੈਕਟ ਗੜੇ ਵੱਜੇ ਆ ਜੀ, ਸ਼ੀਸ਼ੇ ਭੰਨ ਹੋਏ ਆ ਕਾਰਾਂ ਦੇ, ਮਕਾਨਾਂ ਦੇ, ਮੋਟਰਸਾਈਕਲਾਂ ਦਾ ਨੁਕਸਾਨ ਹੋਇਆ ਤੇ ਦੁਕਾਨਾਂ ਦਾ ਵੀ। ਔਰ ਖੇਤਾਂ ਦਾ ਹਿਸਾਬ ਲਾਓ, ਕਣਕਾਂ, ਖੇਤਾਂ ਦੇ ਵਿੱਚ ਤਾਜ਼ਾ ਕਣਕਾਂ ਦੀ ਫਸਲਾਂ ਖੜੀਆਂ ਨੇ ਤੇ ਹੋਰ ਬਾਕੀ ਸਾਰੀ ਫਸਲਾਂ ਵੀ ਖੜੀਆਂ ਨੇ, ਉਹਨਾਂ ਦਾ ਕੀ ਨੁਕਸਾਨ ਹੋਇਆ ਹੋਣਾ। ਸੋ ਮਿਲਦੇ ਹਾਂ ਜਲਦੀ ਕਿਸੇ ਹੋਰ ਨੈਕਸਟ ਮੀਡੀਆ ਕਵਰੇਜ ਰਿਪੋਰਟ ਦੇ ਵਿੱਚ। ਧੰਨਵਾਦ, ਦਿਓ ਇਜਾਜ਼ਤ, ਰੱਬ ਰਾਖਾ ਜੀ।